ਸਿੱਖ ਪੰਥ ਦੇ ਮੋਢੀ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਿਹੜਾ ਆ ਪ੍ਰਕਾਸ਼ ਪੁਰਬ ਵੀ ਪਾਕਿਸਤਾਨ ਦੀ ਧਰਤੀ ਤੋਂ ਹੋਇਆ ਔਰ ਜੋਤੀ ਜੋਤ ਵੀ ਪਾਕਿਸਤਾਨ ਦੀ ਧਰਤੀ ਤੋਂ ਸਮਾਏ ਨੇ। ਉੱਨੀ ਸੌ ਸੰਤਾਲੀ ਤੋਂ ਬਾਅਦ ਉਹ ਜਿਹੜੀ ਧਰਤੀ ਆ ਲਕੀਰ ਖਿੱਚੀ ਫਰੰਗੀਆਂ ਨੇ, ਉਸ ਤੋਂ ਬਾਅਦ ਜਿਹੜੇ ਗੁਰਦੁਆਰਾ ਸਾਹਿਬ ਨੇ ਪਾਕਿਸਤਾਨ ਦੀ ਧਰਤੀ ਤੇ ਰਹਿ ਗਏ ਨੇ। ਹਰ ਜਿਹੜਾ ਸਿੱਖ ਆ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇਹਨਾਂ ਦੇ ਗੁਰਦੁਆਰਿਆਂ ਦੇ ਦਰਸ਼ਨ ਦਿਦਾਰੇ ਕਰਨ ਦਾ ਹਮੇਸ਼ਾ ਮਨ ਲੋਚਦੀਆਂ ਨੇ। ਔਰ ਗੁਰਦੁਆਰਾ ਸ਼੍ਰੀ Kartarpur ਸਾਹਿਬ ਜੀ ਦਾ ਲਾਂਘਾ ਉੱਨੀ ਦੇ ਵਿੱਚ ਖੋਲ੍ਹ ਦਿੱਤਾ ਗਿਆ ਦੋਹਾਂ ਭਾਰਤ ਮੁਲਕ ਸਰਕਾਰਾਂ ਵੱਲੋਂ, ਪਰ ਸਾਰੀ ਜਿਹੜੀ ਸੰਗਤ ਉੱਥੇ ਨਹੀਂ ਜਾ ਸਕਦੀ, ਕਿਉਂਕਿ ਇਸ ਦੇ ਵਿੱਚ ਸੰਗਤਾਂ ਦੇ ਲਈ ਕਾਫੀ ਜਿਹੜਾ ਆ ਡਾਲਰ ਵੀ ਦੇਣੇ ਪੈਂਦੇ ਨੇ ਔਰ ਕਾਫੀ ਜਿਹੜੀਆਂ ਮੁਸ਼ਕਲਾਂ ਪਾਰ ਕਰਕੇ ਜਿਹੜਾ ਪਾਸਪੋਰਟ ਦੀ ਸ਼ਰਤ ਹੈ ਉਸ ਦੇ ਕਰਕੇ ਸੰਗਤਾਂ ਨੂੰ ਉੱਥੇ ਜਾਣ ਲਈ ਮਜਬੂਰ ਹੋਣਾ ਪੈਂਦਾ। ਬਹੁਤੀਆਂ ਸੰਗਤਾਂ ਉੱਥੇ ਨਹੀਂ ਜਾ ਸਕਦੀਆਂ। ਔਰ ਜਿਹੜਾ ਸਿੱਖ ਧਰਮ ਦਾ ਸਭ ਤੋਂ ਪਹਿਲਾ ਇਤਿਹਾਸਕ ਗੁਰਦੁਆਰਾ, ਜੋ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼੍ਰੀ Kartarpur ਸਾਹਿਬ ਦਾ ਇਹ ਪਵਿੱਤਰ ਮਾਡਲ ਇੱਥੇ ਟਰਮੀਨਲ ਦੇ ਉੱਤੇ ਅੱਜ ਸਥਾਪਿਤ ਕਰ ਦਿੱਤਾ ਗਿਆ। ਇਹ ਨਰੋਲ ਸੇਵਾ ਆਰਗੇਨਾਈਜੇਸ਼ਨ ਜਿਹੜੀ ਸੰਸਥਾ ਆ, ਉਹਨਾਂ ਵੱਲੋਂ ਬਹੁਤ ਹੀ ਜਿਹੜਾ ਖੂਬਸੂਰਤ, ਬੜਾ ਹੀ ਦਿਲਕਸ਼, ਬਹੁਤ ਹੀ ਮਨਮੋਹਕ ਜਿਹੜਾ ਇਹ ਮਾਡਲ ਅੱਜ ਇੱਥੇ ਸੁਸ਼ੋਭਿਤ ਕੀਤਾ ਗਿਆ। ਇਹ ਸ਼ਰਧਾ ਦਾ, ਆਸਥਾ ਦਾ ਪ੍ਰਤੀਕ ਹੈ, ਪਵਿੱਤਰਤਾ ਦਾ ਪ੍ਰਤੀਕ ਹੈ, ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਮੁੱਚੀ ਜਾਤ ਨੂੰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਹੋਕਾ ਦਿੱਤਾ ਸੀ। ਸਮਾਜਿਕ ਬੁਰਾਈਆਂ ਕੁਰੀਤੀਆਂ ਦੇ ਖਿਲਾਫ ਲੜਨ ਦਾ ਹੋਕਾ ਦਿੱਤਾ ਗਿਆ ਸੀ। ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਠਾਰਾਂ ਸਾਲ ਤੋਂ ਵੱਧ ਦਾ ਸਮਾਂ ਆਪਣੇ ਪਰਿਵਾਰ ਦੇ ਨਾਲ ਇੱਥੇ ਹੱਥੀਂ ਕਿਰਤ ਕੀਤੀ ਸੀ, ਹਰਤ ਖੇਤੀ ਹੱਥੀਂ ਜਿਹੜੀ ਖੇਤੀ ਕੀਤੀ ਸੀ ਔਰ ਸਮੁੱਚੀ ਲੁਕਾਈ ਨੂੰ ਇੱਕੋ ਰੱਬ ਦਾ ਹੋਕਾ ਵੀ ਦਿੱਤਾ ਸੀ। ਅੱਜ ਟਰਮੀਨਲ ਦੇ ਉੱਤੇ ਇਹ ਜਿਹੜਾ ਪਵਿੱਤਰ ਜਿਹੜਾ ਗੁਰਦੁਆਰਾ ਸ਼੍ਰੀ Kartarpur ਸਾਹਿਬ ਦਾ ਮਾਡਲ ਆ, ਇਹ ਅੱਜ ਇੱਥੇ ਸੁਸ਼ੋਭਿਤ ਕਰ ਦਿੱਤਾ ਗਿਆ ਆ। ਇੱਥੇ ਪੂਰੇ ਜੈਕਾਰਿਆਂ ਦੀ ਗੂੰਜ ਦੇ ਨਾਲ ਜਿਹੜਾ ਇਸ ਮਾਡਲ ਨੂੰ ਸੁਸ਼ੋਭਿਤ ਕੀਤਾ। ਜਿਹੜੀਆਂ ਵੀ ਸੰਗਤਾਂ ਹੁਣ ਗੁਰਦੁਆਰਾ ਸ਼੍ਰੀ Kartarpur ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਜਾਇਆ ਕਰਨਗੀਆਂ, ਸਭ ਤੋਂ ਪਹਿਲਾਂ ਉਸ ਮਾਡਲ ਦੇ ਦਰਸ਼ਨ ਕਰਨਗੀਆਂ। ਔਰ ਜਿਹੜਾ ਆਮ ਸੰਗਤ ਵੀ ਇੱਥੇ ਟਿਕਟ ਲੈ ਕੇ ਆਉਂਦੀ ਆ, ਉਹ ਵੀ ਜਿਹੜੇ ਪਾਕਿਸਤਾਨ ਨਹੀਂ ਜਾ ਸਕਦੇ, ਉਹ ਵੀ ਇਸ ਮਾਡਲ ਦੇ ਦਰਸ਼ਨ ਕਰ ਸਕਣਗੇ। ਇਹ ਜਿਹੜਾ ਮਾਡਲ ਆ, ਇਹ ਤੇਰਾਂ ਫੁੱਟ ਉੱਚਾ ਆ ਔਰ ਦਸ ਬਾਈ ਦਸ ਦਾ ਬਣਿਆ ਔਰ ਬਹੁਤ ਹੀ ਖੂਬਸੂਰਤ ਇਸ ਦੀ ਮੀਨਾਕਾਰੀ ਕੀਤੀ ਗਈ ਹੈ। ਪਵਿੱਤਰਤਾ ਦਾ, ਆਸਥਾ ਦਾ ਇਹ ਪ੍ਰਤੀਕ ਹੈ। ਔਰ ਡੇਰਾ ਬਾਬਾ ਨਾਨਕ ਜੋ ਟਰਮੀਨਲ ਆ ਭਾਰਤ ਪਾਕ ਸਰਹੱਦ ਤੇ, ਉੱਥੇ ਅੱਜ ਇਸ ਨੂੰ ਸੁਸ਼ੋਭਿਤ ਕਰ ਦਿੱਤਾ ਗਿਆ। ਸਹਿਯੋਗੀ ਕੈਮਰਾਮੈਨ ਗੋਰੇ ਦੇ ਨਾਲ ਰਜਿੰਦਰ ਧਾਲੀਵਾਲ, PTC News, terminal, Dera Baba Nanak.